ਓਏ ਮਜੀਠੀਆ ਮੇਰੇ ਸਾਲਿਆ, ਦੇਖ ਲਾ ਭੰਤਾ, ਆਪਣੇ ਘਰੇ ਆ ਕੇ ਆਪਣੀ ਸਾਰੀ ਦਾਰੂ ਪੀ ਕੇ ਹੁਣ ਚੱਲਿਆ ਵਾ। ਦੇਖ ਲਾ ਕੰਧਾਂ ਕੋਲਾਂ 'ਚ ਵੱਜਦਾ ਫਿਰਦਾ ਮੇਰਾ ਸਾਲਾ। ਸਾਲੇ ਨੇ ਅੱਜ ਜ਼ਿਆਦਾ ਦਿਖਾਤੀ, 1 ਰੁਪਈਆ ਨਹੀਂ ਕੱਢਿਆ, ਮੁੱਖ ਮੰਤਰੀ ਹੋ ਗਏ। ਲਾਹਨਤ ਆ ਜੇ ਮੁੱਖ ਮੰਤਰੀ ਤੇ, ਫੜ ਨੂੰ ਮੇਰੇ ਸਾਲੇ ਨੂੰ ਸੋਧੀਏ। ਓ ਜੀਜੂ, ਜੇ ਮੈਨੂੰ ਨਾ ਚੜ੍ਹੀ ਹੁੰਦੀ, ਮੈਂ ਸਾਲੇ ਨੂੰ ਦੇਹਲੀਆਂ ਨਹੀਂ ਟੱਪਣ ਦੇਣੀਆਂ ਸੀਗੀਆਂ। ਦੇਖ ਲਾ, ਉਹ ਆਪਾਂ ਨੂੰ ਵੱਧ ਪਿਆ ਕੇ ਪੈਗ ਪੈਗ ਕਰਕੇ ਆਪ ਦੇਖ ਲਾ ਮੇਰੇ ਹਿਸਾਬ ਨਾਲ ਡੱਬ 'ਚ ਬੋਤਲ ਪਾ ਕੇ ਲੈ ਗਿਆ। ਹੈਂ, ਆਪਣੀਆਂ ਤਿੰਨ ਬੋਤਲਾਂ ਸੀ, ਇੱਥੇ ਦੋ ਹੀ ਰਹਿ ਗਈਆਂ ਜੀਜੂ।
ਓਏ ਮੇਰੇ ਸਾਲਿਓ, ਤੁਸੀਂ ਪਿਲਾ ਪਿਲਾ ਕੇ ਮੈਨੂੰ ਦਾਰੂ ਠੰਡੇ ਪਾਣੀ 'ਚ ਮੇਰਾ ਗਲਾ ਬਹਾਤਾ। ਮੈਂ ਹੋਰ ਇੱਥੋਂ ਭੱਜਾਂ ਨਾ, ਹੋਰ ਦੱਸ ਕੀ ਕਰਾਂ? ਆ ਗੇਟ ਲਾ ਲਈਂ ਮਜੀਠੀਏ ਸੁੱਖੇ, ਹੋਰ ਕੁੱਤੇ ਵੱਢ ਲੈਣ ਤੁਹਾਨੂੰ ਸ਼ਰਾਬਿਆਂ ਨੂੰ, ਪਤਾ ਵੀ ਨਹੀਂ ਲੱਗਣਾ ਯਾਰ। ਹਾਂ, ਚੱਲ ਚੰਗਾ, ਮੈਂ ਜਾਣਾ, ਹੈਪੀ ਸ਼ਰਮਾ ਡੇ। ਚੰਗਾ ਚੰਗਾ, ਚੱਲਿਆ ਮੈਂ।